ਬੜੇ ਬਣਿਆ ਨੇ ਤਨ ਵਿੱਚੋਂ ਮਨ ਨਹੀਂ ਖੋਜਿਆ, ਆਪਣਾ ਹੀ ਮਨ ਆਪੇ ਖੋਜ ਨਹੀਂ ਹੋਇਆ ਤੇ ਅਲਖ ਨਹੀਂ ਆ ਮਨ। ਫਿਰ ਆਤਮਾ ਨਿਕਲ ਕੇ ਜਾਂਦੀ ਹੈ, ਕਿਸੇ ਨੇ ਦੇਖੀ ਹੈ? ਅਲੱਖੇ ਹੈ ਫਿਰ। ਆਤਮਾ ਵੀ ਤਾਂ ਅਲੱਖ ਹੈ। ਆਤਮਾ ਨੂੰ ਸਮਝਣ ਕੋਈ ਦੱਸ ਸਕਦਾ ਆਤਮਾ ਕੀ ਹੈ, ਕਿਵੇਂ ਜੁੜੀ ਹੋਈ ਹੈ ਸਰੀਰ ਨਾਲ? ਜਾਂ ਛੱਡ ਦਈਏ, ਜੋੜ ਕੇ ਰੱਖ ਕੇ ਦਿਖਾਉਣ ਡਾਕਟਰ ਕੋ, ਕੋਈ ਰੱਖ ਕੇ ਦਿਖਾਵੇ ਜਾਂ ਜੋੜ ਕੇ ਦਿਖਾਵੇ, ਅਲੱਗ ਹੋਈ ਨਾ ਜੁੜੇ, ਨਾ ਜੁੜੀ ਹੋਈ ਅਲੱਗ ਹੋਵੇ। ਸਮਝਿਆ ਨਹੀਂ? ਹਾਂਜੀ।
ਜਿਹ ਅਮਿਤ ਤੇਜ ਅਛੈ ਅਤੋਲ।
ਅਮਿਤ ਤੇਜ ਹੈ ਉਹਦਾ। ਤੇਜ ਕਿੰਨਾ? ਜਿਹੜਾ ਮਿਣਤੀ ਤੋਂ ਪਰੇ ਹੋਵੇ ਉਹਨੂੰ ਅਮਿਤ ਕਹਿੰਦੇ ਨੇ, ਮਿਣਿਆ ਨਾ ਜਾ ਸਕੇ। ਇੱਕ ਤਾਂ ਹੁੰਦਾ ਅਤੁੱਲ, ਉਹ ਤੋਲਿਆ ਨਹੀਂ ਜਾ ਸਕਦਾ। ਜਿਹੜਾ ਨਾਪਿਆ ਨਹੀਂ ਜਾ ਸਕਦਾ ਉਹਨੂੰ ਅਮਿਤ ਕਹਿੰਦੇ ਨੇ। ਇੱਕ ਹੁੰਦਾ ਨਾਪ, ਇੱਕ ਹੁੰਦਾ ਤੋਲ। ਜੇ ਤੋਲ ਨਹੀਂ ਹੁੰਦਾ ਅਤੁੱਲ ਹੈ, ਜਿਹੜਾ ਨਾਪ ਨਹੀਂ ਹੁੰਦਾ ਅਮਿਤ ਹੈ। ਨਾਪ ਤੋਲੇ ਹੁੰਦਾ ਨਾ, ਨਾਪਾਂਗੇ ਕਿਸੇ ਭਾਂਡੇ 'ਚ ਪਾ ਕੇ, ਤੋਲਾਂਗੇ ਕਿਸੇ ਤੱਕੜੀ ਤੇ ਚੜ੍ਹ ਕੇ, ਕਿਸੇ ਵੱਟੇ ਨਾਲ। ਅਮਿਤ ਹੁੰਦਾ ਨਾਪ ਤੋਂ ਪਰੇ ਹੈ, ਨਾਪਿਆ ਨਹੀਂ ਜਾ ਸਕਦਾ। ਕੋਈ ਐਡਾ ਭਾਂਡਾ ਹੋਵੇ ਤਾਂ ਨਾਪੇ ਉਹ ਨਾਪੇ ਕਾਹ 'ਚ ਪਾ ਕੇ। ਸਮੁੰਦਰ ਦਾ ਪਾਣੀ ਕੌਣ ਨਾਪੂ, ਕੌਣ ਕਾਹ 'ਚ ਨਾਪਾਂਗੇ? ਹਾਂਜੀ।
ਅਛੈ ਅਤੋਲ।
ਅੱਛਾ ਹੈ ਨਾ, ਅੱਛਾ ਹੈ ਉਹ ਜਰਾ ਰੋਗ ਤੋਂ ਪਰੇ ਹੈ। ਅਛੈ ਹੁੰਦਾ ਜਿਹਦੀ ਜੋ ਜੋਤ ਹੈ ਘਟਦੀ ਨਹੀਂ ਹੈ।
ਅਤੋਲ।
ਅਤੋਲ ਹੈ, ਤੋਲਿਆ ਵੀ ਨਹੀਂ ਜਾ ਸਕਦਾ। ਅਮਿਤ ਵੀ ਹੈ, ਅਤੋਲ ਵੀ ਹੈ, ਦੋਏ ਕਹਤੇ ਨਾ। ਅਤੁੱਲ ਅਤੋਲ ਤੋਲਿਆ ਨਹੀਂ ਜਾ ਸਕਦਾ, ਅਮਿਤ ਹੈ ਨਾਪਿਆ ਨਹੀਂ ਜਾ ਸਕਦਾ, ਅਛੈ ਵੀ ਹੈ। ਔਰ ਉਹਨੇ ਘਟਣਾ ਵੀ ਹੈ ਨਹੀਂ, ਨਾ ਘਟਣਾ ਹੈ, ਨਾ ਤੋਲਿਆ ਜਾ ਸਕਦਾ, ਨਾ ਨਾਪਿਆ ਜਾ ਸਕਦਾ।
ਜਿਹ ਧਿਆਨ ਕਾਜ ਮੁਨੀ ਜਨ ਅਨੰਤ।
ਬਸ ਸਿਰਫ ਮੁਨੀ ਜਨ, ਬੇਅੰਤ ਮੁਨੀ ਜਨ ਉਹਦਾ ਧਿਆਨ ਕਾਜ ਲੱਗੇ ਰਹਿੰਦੇ ਨੇ, ਧਿਆਨ ਧਰ ਕੇ ਵੀ ਉਹ ਹੈ ਕੀ, ਇਹ ਸਮਝਣ ਨੂੰ ਲੱਗੇ ਰਹਿੰਦੇ ਨੇ ਉਹ ਕੀ ਵਸਤੂ ਹੋਈ ਇਹ ਜੀ, ਚਰਚਾ ਕਰਦੇ ਰਹਿੰਦੇ ਨੇ ਇੱਕ ਦੂਜੇ ਨਾਲ ਵੀ ਕੀ ਹੋ ਸਕਦਾ। ਫਿਰ ਉਹਨਾਂ ਨੇ ਇਹ ਨਹੀਂ ਪਤਾ ਵੀ ਤੂੰ ਉਹੀ ਆ, ਆਪਣੇ ਆਪ ਨੂੰ ਦੇਖ ਲੈ। ਬਸ ਆਹ ਨਹੀਂ ਕਿਸੇ ਨੇ ਦੱਸਿਆ। ਕਬੀਰ ਨੇ ਜਦ ਖੋਜਿਆ ਤਾਂ ਕਹਿੰਦਾ ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਔਰ ਜਿਹਨੂੰ ਔਰ ਸਮਝਦਾ ਤੇ ਜਿਹਦਾ ਧਿਆਨ ਧਰਦਾ ਤਾਂ ਤੂੰ ਆਪ ਹੈ, ਆਪਣੇ ਆਪ ਨੂੰ ਖੋਜ ਲੈਂਦਾ। ਇਹ ਦੱਸਿਆ ਨਹੀਂ ਕਿਸੇ ਨੇ, ਇਹ ਦੱਸਿਆ ਉਹਨਾਂ ਗ੍ਰੰਥਾਂ ਨੇ ਜਿਹੜੇ ਜਾ ਕੇ ਪੜ੍ਹੇ ਮਗਰ ਕਬੀਰ ਨੇ, ਵੀ ਬਾਹਰੋਂ ਨਹੀਂ ਲੱਭੀਦਾ, ਅੰਦਰੋਂ ਨਹੀਂ ਲੱਭੀਦਾ ਹੁੰਦਾ।
ਕਈ ਕਲਪ ਕਈ ਕਲਪ ਜੋਗ ਸਾਧਤ ਦੁਰੰਤ।
ਕਈ ਕਲਪ ਜੋਗ ਸਾਧਤ ਦੁਰੰਤ। ਇਹ ਜਿਹੜੀ ਦੂਰੀ ਹੈ ਨਾ ਸਮਝਣ ਦੀ, ਨਹੀਂ ਸਮਝ ਆ ਰਿਹਾ ਨਾ, ਸਮਝਣ ਜਾਂ ਸਮਝ ਲਿਆ ਨਾਲ ਮਿਲ ਕੇ ਜੁੜ ਕੇ, ਬੇਸਮਝੀ ਔਰ ਸਮਝ ਦੀ ਦੂਰੀ ਦੇ ਮਿਟਾਉਣ ਵਾਸਤੇ ਕਈ ਲੋਕਾਂ ਨੇ ਜੋ ਕਲਪੇ ਹੋਏ ਨੇ ਜੁੜਨ ਦੇ ਸਾਧਨ, ਬਹੁਤ ਸਾਰੀਆਂ ਮੱਤਾਂ ਕਲਪੀਆਂ ਹੋਈਆਂ ਨੇ, ਬਹੁਤ ਸਾਰੀਆਂ ਮੱਤਾਂ ਬਣਾ ਲਈਆਂ, ਸੋਚੀਆਂ ਹੋਈਆਂ ਨੇ, ਬਣਾਈ ਘੜੀਆਂ ਹੋਈਆਂ ਨੇ ਮੱਤਾਂ।
ਕਈ ਕਲਪ ਜੋਗ।
ਕੋਈ ਕਹਿੰਦਾ ਐ ਹੋ ਜੂ ਉਹਦੇ ਨਾਲ ਮਿਲਾਪ, ਕੋਈ ਕਹਿੰਦਾ ਐ ਹੋ ਜੂ, ਕੋਈ ਕਹਿੰਦਾ ਐ ਹੋ ਜੂ, ਅਨੇਕ ਮੱਤਾਂ ਬਣ ਗਈਆਂ। ਜੋਗ ਦੇ ਸਾਧਨ ਬਹੁਤ ਸਾਰੇ ਕਲਪ ਲਏ।
ਤਨ ਸੀਤ ਘਾਮ ਬਰਖਾ ਸਹੰਤ।
ਆਪਣੇ ਸਰੀਰ ਦੇ ਉੱਤੇ ਵਰਖਾ, ਗਰਮੀ, ਸੀਤ, ਯਾਨੀ ਘਰ ਨਹੀਂ ਬਣਾਇਆ, ਬਾਹਰੇ ਬੈਠੇ ਨੇ, ਮੀਂਹ ਪਈ ਜਾਵੇ, ਧੁੱਪ ਜਿੰਨੀ ਮਰਜ਼ੀ ਪਈ ਜਾਵੇ, ਜਿੰਨੀ ਮਰਜ਼ੀ ਕੋਰਾ ਕੱਕਰ ਪਈ ਜਾਵੇ, ਉਹ ਕਿਉਂ ਸਹਿ ਰਹੇ ਨੇ? ਜੋਗ ਵਾਸਤੇ। ਇੱਕ ਇਹ ਵੀ ਜੋਗ ਦਾ ਸਾਧਨ ਹੈ। ਕਹਿੰਦੇ ਵੀ ਜਿਹੋ ਜਿਹਾ ਦੁੱਖ ਦਿੰਦਾ ਸਹੀ ਜਾਓ, ਭਾਣੇ 'ਚ ਰਹੋ। ਉਹਨਾਂ ਨੇ ਇਹ ਬਣਾ ਲਿਆ।
ਕਈ ਕਲਪ ਏਕ ਆਸਨ ਬਿਤੰਤ।
ਕਈਆਂ ਨੇ ਇਹ ਕਲਪ ਲਿਆ ਵੀ ਇੱਕੋ ਆਸਣ ਤੇ ਬੈਠੇ ਰਹਿਣਾ ਅਡੋਲ, ਆਪੇ ਮਿਲ ਜੂ ਆ ਕੇ। ਵੀ ਜੇ ਇੱਕ ਆਸਣ ਤੇ ਬੈਠੇ ਰਹੀਏ ਸਬਰ ਨਾਲ, ਸੰਤੋਖ ਨਾਲ, ਆਪੇ ਖਬਰ ਲਊਗਾ ਆ ਕੇ। ਉਹਨਾਂ ਨੇ ਇਹ ਮੰਨ ਲਿਆ, ਮੰਨਿਆ ਹੋਇਆ ਕੁਛ ਕੁਛ। ਉਹ ਕਹਿੰਦੇ ਭਾਈ ਦਰਖਤ ਉੱਥੇ ਖੜੇ ਰਹਿੰਦੇ ਨੇ ਸਾਰੀ ਉਮਰ, ਉਹਨਾਂ ਨੂੰ ਤਾਂ ਮਿਲਿਆ ਨਹੀਂ ਆ ਕੇ ਕਿਸੇ ਨੂੰ। ਦਸਮ ਪਾਤਸ਼ਾਹ ਨੇ ਵੇਖਿਆ ਪੱਥਰ ਜਿੱਥੇ ਪਿਆ ਰਹਿੰਦਾ ਉੱਥੇ ਹੀ ਪਿਆ ਰਹਿੰਦਾ। ਇਹ ਜਿਹੜੇ ਪਿੱਛੇ ਖੰਡਨ ਕੀਤੇ ਨੇ ਉਹੀ ਕਲਪੇ ਹੋਏ ਨੇ। ਦੇਖੋ ਇੱਥੇ ਉਹ ਦੱਸਦੇ ਆਹ ਕੁਛ ਕਰ ਰਹੇ ਤੇ ਪਿੱਛੇ ਖੰਡਨ ਉਹ ਇਹੀ ਕੀਤੇ ਹੋਏ ਨੇ। ਫਿਰ ਪੱਥਰ ਪਏ ਹੀ ਰਹਿੰਦੇ ਨੇ। ਹਾਂ,
ਕਈ ਜਤਨ ਜੋਗ ਵਿਦਿਆ ਵਿਚਾਰ।
ਕਈ ਯਤਨ ਕਰ ਰਹੇ ਨੇ। ਜੋਗ ਦਾ ਯਤਨ ਕੀ ਹੈ? ਵਿਦਿਆ ਵਿਚਾਰਨ। ਤਰ੍ਹਾਂ ਤਰ੍ਹਾਂ ਦੇ ਗ੍ਰੰਥ ਪੜ੍ਹਨੇ, ਪੜ੍ਹੀ ਜਾਂਦੇ ਨੇ, ਯੂਨੀਵਰਸਿਟੀਆਂ 'ਚ ਵੀ ਪੜ੍ਹੀ ਜਾਂਦੇ ਨੇ, ਪਰ ਇਹ ਤਾਂ ਉਹੀ ਪੜ੍ਹਦੇ ਨੇ, ਇਹਨਾਂ ਨੇ ਜੋਗ ਤੇ ਕੀ ਲੈਣਾ। ਇਹ ਤਾਂ ਆਪਣੀ ਕੋਈ ਕਿਤਾਬ ਲਿਖਣ ਵਾਸਤੇ ਪੜ੍ਹਦੇ ਹੁੰਦੇ ਨੇ, ਇਹਨਾਂ ਨੇ ਜੋਗ ਤੋਂ ਕੀ ਲੈਣਾ। ਜੋਗ ਧਾਰਮਿਕ ਲੋਕਾਂ ਦਾ ਵਿਸ਼ਾ ਹੈ, ਵਿਦਵਾਨਾਂ ਦਾ ਵਿਸ਼ਾ ਜੋਗ ਨਹੀਂ ਹੁੰਦਾ। ਵਿਦਵਾਨਾਂ ਦਾ ਹੁੰਦਾ ਵੀ ਦੋ ਚਾਰ ਕਿਤਾਬਾਂ ਇੱਧਰ ਉੱਧਰ ਪੜ੍ਹੀਆਂ, ਕਿਤਾਬ ਲਿਖਤੀ, ਚੱਲ ਆਪਣਾ ਨਾਂ ਹੋ ਗਿਆ, ਉਹਦੀ ਮੋਨੋਪੋਲੀ ਬਣ ਗਈ। ਸਰਕਾਰ ਨੂੰ ਇਹ ਹੋਇਆ ਵੀ ਹਾਂ ਬਈ ਇਹ ਉਹ ਕਰਦਾ ਉਹ ਕਰਦਾ, ਇੱਜ਼ਤ ਹੋ ਗਈ। ਇੰਨਾ ਕੁ ਹੁੰਦਾ, ਜ਼ਿਆਦਾ ਨਹੀਂ ਹੁੰਦਾ ਇਹਨਾਂ।
ਸਾਧੰਤ ਤਦਪ ਪਾਵਤ ਨ ਪਾਰ।
ਸਦੰਤ ਤਪ ਤਦਤ ਬੜੀ ਸਾਧਨਾ ਕਰ ਰਹੇ ਨੇ ਉਹਦੀ ਲੋਕ, ਬੜੀ ਤਕੜੀ ਸਾਧਨਾ ਕਰ ਰਹੇ ਨੇ, ਫਿਰ ਵੀ ਪਾਰ ਨਹੀਂ ਪਾਇਆ ਜਾ ਸਕਦਾ, ਨਹੀਂ ਸਮਝ ਆ ਰਹੀ ਕੀ ਹੈ।
ਤਦ ਪਾਵਤ ਨ ਪਾਰ।
ਇੰਨਾ ਕੁਝ ਕਰਕੇ ਤਾਂ ਪਾਰ ਨਹੀਂ ਪਾਉਂਦੇ। ਆ ਜਿਹੜੇ ਚਬਰ ਚਬਰ ਬੋਲੀ ਜਾਂਦੇ ਨੇ, ਇਹਨਾਂ ਨੇ ਪਾਰ ਕਿਵੇਂ ਪਾ ਲਈ? ਉਹ ਦੀਵਾਨੀ ਗਾਜ ਵਾਲੇ ਜਿਹੜੇ ਨੇ ਵਿਦਵਾਨ, ਇੱਕ ਅੱਧੀ ਕਿਤਾਬ ਪੜ੍ਹ ਕੇ ਜਿਹੜੇ ਟਿੱਪਣੀਆਂ ਕਰੀ ਜਾਂਦੇ ਨੇ ਗ੍ਰੰਥਾਂ ਤੇ, ਆ ਇੰਨਾ ਕੁਝ ਵਾਲਿਆਂ ਨੂੰ ਤਾਂ ਪਤਾ ਨਹੀਂ ਲੱਗਿਆ ਕੀ ਹੈ। ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਜਿਹੜੇ ਹੋਰੇ ਤੁਰੇ ਫਿਰਦੇ ਨੇ ਵੀ ਥਿਗੜੂਏ।
ਇਹ ਤਾਂ ਥੇਗੜੂ ਨੇ ਸਾਰੇ, ਉਹ ਆਈਆਂ ਲਿਖੀ ਜਾਂਦੇ ਨੇ, ਉਹੀ ਬੁਝੌਲੀ ਮਾਰੀ ਜਾਂਦੇ ਨੇ। ਇੰਨਾ ਕੁਝ ਕਰ ਰਹੇ ਨੇ ਲੋਕ, ਸਭ ਕੁਝ ਛੱਡ ਕੇ ਉਹਨਾਂ ਨੇ ਨਹੀਂ ਪਾਰ ਪਾਇਆ। ਤੁਹਾਨੂੰ ਪਤਾ ਲੱਗ ਗਿਆ Guru Nanak ਦੀ ਮੱਤ ਕੀ ਹੈ। ਅਸਲ ਜੋ ਤੇਰੀ ਆਪਣੀ ਮੱਤ ਹੈ, Guru Nanak ਦੀ ਮੱਤ ਨਹੀਂ। Guru Nanak ਦੀ ਮੱਤ ਤੈਨੂੰ ਕਈ ਜਨਮ 'ਚ ਨਹੀਂ ਪਤਾ ਲੱਗਣਾ, ਏਦਾਂ ਨਹੀਂ ਪਤਾ ਲੱਗਦਾ ਹੁੰਦਾ। ਉਹ ਮੱਤ ਦਾ ਤਾਂ ਜੋ ਕੋਈ ਵਿਆਖਿਆਕਾਰ ਠੀਕ ਵਿਆਖਿਆਕਾਰ ਇਸ ਵੇਲੇ ਹੈ ਉਹ ਨਹੀਂ, ਪਤਾ ਲੱਗੂ ਜਦ ਕੋਈ ਟੀਕਾ ਕਰੂਗਾ ਵੀ ਠੀਕ ਵਿਆਖਿਆ ਕੀ ਹੈ।
ਕਈ ਉਰਧ ਬਾਹਾ ਦੇਸਨ ਭ੍ਰਮੰਤ।
ਕਈ ਉਰਦ ਬਾਹਾਂ ਦੇਸਨ ਪ੍ਰਵੰਤ, ਬਾਹਾਂ ਖੜੀਆਂ ਕਰਕੇ ਹੀ ਫਿਰਦੇ ਨੇ ਤੁਰੇ, ਥੱਲੇ ਨਹੀਂ ਬਾਂਹ ਕਰਨੀ। ਉਰਦ ਬਾਹਾਂ ਖੜੀਆਂ ਬਾਹਾਂ ਕਰਕੇ ਤੁਰਨਾ, ਦੇਸਾ ਦੇਸਾ ਜਿੰਨਾ ਚਿਰ ਤੁਰਨਾ ਬਾਂਹ ਥੱਲੇ ਹੀ ਨਹੀਂ ਕਰਨੀ। ਕਿੱਡਾ ਬੜਾ ਤਪ ਹੈ। ਐਂ ਕਰਦੇ ਰਹੇ ਨੇ ਲੋਕ ਦੱਤਾਤਰੇਯ ਦੇ ਵੇਲੇ, ਉਹਦੇ ਨਾਲ ਹੁੰਦੇ ਸੀ ਬੰਦੇ ਦੱਤਾਤਰੇਯ ਦੇ, ਬਾਹਾਂ ਖੜੀਆਂ ਕਰਕੇ ਤੁਰਨਾ ਦੇਸਨ ਪ੍ਰਬੰਧ। ਦੇਖੋ ਨਾ ਤਾਂ ਤੁਰਨਾ ਹੈ, ਨਾਲੇ ਬਾਹਾਂ ਉੱਤੇ ਹੀ ਰੱਖਣੀਆਂ। ਇਹਨਾਂ ਦਾ ਸਮਾਨ ਤਾਂ ਕੋਈ ਕੋਲ ਹੁੰਦਾ ਨਹੀਂ ਸੀ ਉਹਨਾਂ ਦੇ। ਸਮਾਨ ਕੀ ਕੋਲ ਜੇ ਚੱਕਣਗੇ, ਹੱਥ ਥੱਲੇ ਕਰਨਗੇ ਤਾਂ ਹੀ ਚੱਕਣਗੇ। ਕੋਈ ਮੋਢੇ ਮਾਢੇ 'ਚ ਪਾਇਆ ਹੋਵੇ ਤਾਂ ਕਹਿ ਨਹੀਂ ਸਕਦੇ, ਕੋਈ ਮਾੜਾ ਮੋਟਾ ਕੋਈ ਚੀਜ਼ ਮੋਢੇ 'ਚ ਪਾ ਲਈ ਹੋਵੇ। ਪਾਣੀ ਵੀ ਜਿੱਥੇ ਕਦੇ ਮਿਲੂ ਤਾਂ ਹੀ ਪੀਣਗੇ, ਪਾਣੀ ਵੀ ਨਹੀਂ ਕੋਲ ਰੱਖ ਸਕਦੇ।
ਕਈ ਉਰਧ ਮਧ ਪਾਵਕ ਝੁਲੰਤ।
ਕਈ ਉਰਦ ਮੁੱਦੇ ਪੈ ਕੇ, ਮੁੱਦੇ ਪੈ ਕੇ ਨਾ, ਜਿਵੇਂ ਪੀਂਘ ਪਾਈ ਦੀ ਹੁੰਦੀ ਹੈ, ਦੋ ਲੜੀ ਪੀਂਘ ਨਹੀਂ ਪਾਉਂਦੇ ਮੰਜੇ ਵਾਂਗੂ, ਐ ਮੁੱਦਾ ਪੈ ਜਾਣਾ ਪੀਂਘ ਦੇ ਉੱਤੇ,
ਮਧ ਪਾਵਕ ਝੁਲੰਤ।
ਥੱਲੇ ਅੱਗ ਜਾਲ ਲੈਣੀ ਧੂਣੇ ਉੱਤੇ ਝੂਲਣ ਧੂਣੇ, ਥੱਲੇ ਅੱਗ ਦੀਆਂ ਧੂਣੀਆਂ ਲਾ ਕੇ ਨਾ ਚਾਰੇ ਪਾਸੇ ਵਿਚਾਲੇ ਝੂਲਾ ਪਾ ਲੈਣਾ, ਮੂੰਹ ਮੂੰਹ ਥੱਲੇ ਨੂੰ ਪੈ ਜਾਣਾ, ਉੱਥੇ ਝੂਟਣਾ ਉਹਦੇ ਅੱਗ ਦੇ ਧੂਏ ਦੇ ਵਿੱਚ। ਇਹੋ ਜਿਹਾ ਕੰਮ ਕਰਦੇ ਸੀ, ਔਖਾ ਕਠਿਨ ਕੰਮ ਕਰਦੇ ਸੀ ਲੋਕ। ਕਾਹਦੇ ਵਾਸਤੇ?
ਕਈ।
ਆ ਸਮਝ ਆ ਜਾਵੇ Gurmat ਕੀ ਹੈ, ਇਹਦੀ ਸਮਝ ਵਾਸਤੇ ਸਿਰਫ ਇਹਨਾਂ ਨੂੰ ਸੁਪਨੇ ਸਮਝ ਆ ਗਈ, ਇਹਨਾਂ ਨੂੰ ਤਾਂ ਸਮਝ ਨਹੀਂ ਆਈ ਜਿਹੜੇ ਆ ਕੁਛ ਕਰ ਰਹੇ ਨੇ। ਇਹ ਜੋਗਿੰਦਰ ਸਿੰਘ ਔਰ ਕੌਣ ਦੱਸ ਗਿਆ ਇਹਨੂੰ ਰਾਗੀ ਨੂੰ, ਇਹਨਾਂ ਨੂੰ ਸੁਪਨੇ 'ਚ ਪਤਾ ਲੱਗਾ ਜਿਹੜੇ ਬੋਲਦੇ ਨੇ ਦੱਸ, ਇਹਨਾਂ ਨੂੰ ਕਦ ਪਤਾ ਲੱਗ ਗਿਆ, ਕੌਣ ਦੱਸ ਗਿਆ ਇਹਨਾਂ ਨੂੰ? ਪਹਿਲਾਂ ਇਹ ਤਾਂ ਦੱਸਣ, ਤੁਹਾਨੂੰ ਦੱਸ ਕੌਣ ਗਿਆ Gurmat ਕੀ ਹੈ, ਕਿਵੇਂ ਪਤਾ ਲੱਗ ਗਿਆ?